ਬੀਬੀਆਂ ਦੇਣ ਧਿਆਨ, ਬੱਚਾ ਨਹੀਂ ਹੋਵੇਗਾ ਨਲਾਇਕ, ਛੱਡ ਦਿਓ ਇਹ ਗਲਤੀ। ਮਾਂ, ਚਾਚੀ, ਤਾਈ ਹੋਵੇ ਭਾਵੇਂ ਹੋਵੇ ਭੂਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਨਾਲ ਸੰਬੰਧਿਤ, ਬੀਬੀਆਂ ਨਾਲ ਸੰਬੰਧਿਤ, ਰਸੋਈ ਨਾਲ ਸੰਬੰਧਿਤ ਤੇ ਬੱਚਿਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਲਾਈਕ ਫੋਲੋ ਜ਼ਰੂਰ ਕਰਿਓ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਬੱਚਿਆਂ ਦੇ ਸੁਭਾਅ ਦੀ, ਕਿਸ ਤਰ੍ਹਾਂ ਬੀਬੀਆਂ ਜ਼ਿੰਮੇਵਾਰ ਨੇ ਬੱਚਿਆਂ ਦੇ ਸੁਭਾਅ ਲਈ। ਆਪਾਂ ਇਸ ਤੇ ਚਰਚਾ ਕਰਾਂਗੇ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਬੀਬੀਆਂ ਦੀਆਂ ਇਹਨਾਂ ਗਲਤੀਆਂ ਕਰਕੇ ਬੱਚੇ ਹੁੰਦੇ ਨੇ ਨਲਾਇਕ। ਕਹਿੰਦੇ ਨੇ ਜਿਹੋ ਜਿਹਾ ਖਾਈਏ ਅੰਨ, ਉਹੋ ਜਿਹਾ ਹੁੰਦਾ ਮਨ। ਔਲਾਦ ਨੂੰ ਲਾਇਕ ਨਲਾਇਕ ਬਣਾਉਣ ਲਈ ਰਸੋਈ ਘਰ ਵਿੱਚ ਹੀ ਸਾਰੇ ਰਾਜ ਲੁਕੇ ਹੁੰਦੇ ਨੇ। ਬੀਬੀਆਂ ਦੇ ਹੱਥ ਵਿੱਚ ਹੀ ਹੁੰਦਾ ਹੈ ਕਿ ਬੱਚੇ ਨੂੰ ਕਿਸ ਤਰ੍ਹਾਂ ਦਾ ਬਣਾਉਣਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਬੱਚੇ ਦੇ ਸੁਭਾਅ ਤੇ ਤਬੀਅਤ ਨੂੰ ਬਣਾਉਣ ਵਿੱਚ ਉਸ ਦੀ ਮਾਂ, ਚਾਚੀ ਜਾਂ ਤਾਈ ਸਭ ਤੋਂ ਵੱਡੀ ਜ਼ਿੰਮੇਵਾਰ ਹੁੰਦੀ ਹੈ। ਹੁਣ ਤੁਸੀਂ ਕਹੋਗੇ ਕਿ ਇਸ ਵਿੱਚ ਚਾਚੀ ਜਾਂ ਤਾਈ ਦਾ ਰੋਲ ਕਿੱਥੋਂ ਆ ਗਿਆ? ਆਓ ਸਮਝਦੇ ਹਾਂ ਪੂਰੀ ਗੱਲਬਾਤ, ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਹਾਂ, ਜੇਕਰ ਤੁਸੀਂ ਵੀ ਇਹ ਗੱਲ ਨਾਲ ਸਹਿਮਤ ਹੁੰਦੇ ਹੋ ਤਾਂ ਵੀਡੀਓ ਪੂਰੀ ਦੇਖਣ ਤੋਂ ਬਾਅਦ ਕਮੈਂਟ ਬਾਕਸ ਵਿੱਚ ਹਾਂ ਜਾਂ ਯੈਸ ਜ਼ਰੂਰ ਲਿਖ ਦੇਣਾ। ਤੇ ਵਕਤ ਗਵਾਏ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੋਸਤੋ, ਅਸੀਂ ਗੱਲ ਕਰ ਰਹੇ ਸੀ ਬੱਚੇ ਦੀ ਸੁਭਾਅ ਦੀ ਬਣਤਰ ਦੀ। ਜੀ ਹਾਂ, ਬੱਚੇ ਦੇ ਸੁਭਾਅ ਨੂੰ ਬਣਾਉਣ ਵਿੱਚ ਬੀਬੀਆਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ। ਇਹ ਬੀਬੀ ਬੱਚੇ ਦੀ ਮਾਂ ਵੀ ਹੋ ਸਕਦੀ ਹੈ, ਚਾਚੀ, ਤਾਈ ਵੀ, ਜਾਂ ਫਿਰ ਭੂਆ ਜਾਂ ਮਾਸੀ ਵੀ ਹੋ ਸਕਦੀ ਹੈ। ਅਸੀਂ ਇਸ ਵੀਡੀਓ ਵਿੱਚ ਸਤਿਕਾਰਯੋਗ ਔਰਤਾਂ ਦੇ ਜ਼ਿੰਮੇਵਾਰੀ ਦੀ ਗੱਲ ਕਰ ਰਹੇ ਹਾਂ। ਇਸ ਨੂੰ ਕੋਈ ਆਪਣੇ ਤੇ ਨਿੱਜੀ ਨਾ ਲਵੇ। ਔਰਤ ਜਾਤ ਸਤਿਕਾਰਯੋਗ ਹੈ, ਜਨਨੀ ਹੈ ਤੇ ਸਤਿਕਾਰਯੋਗ ਹੀ ਰਹੇਗੀ। ਅਸੀਂ ਔਰਤਾਂ ਨੂੰ ਟਾਰਗੇਟ ਨਹੀਂ ਕਰ ਰਹੇ, ਅਸੀਂ ਗੱਲ ਕਰ ਰਹੇ ਹਾਂ ਸਿਰਫ ਜ਼ਿੰਮੇਵਾਰੀ ਦੀ। ਮੰਨ ਲਓ ਬੱਚੇ ਲਈ ਤੁਸੀਂ ਦੁੱਧ ਗਰਮ ਕਰ ਰਹੇ ਹੋ ਤੇ ਉਸ ਵਿੱਚ ਬੋਰਨਵੀਟਾ, ਕਾਰਨਫਲਿਕਸ ਜਾਂ ਕੋਈ ਵੀ ਪ੍ਰੋਟੀਨ ਜਾਂ ਪਾਊਡਰ ਮਿਲਾ ਰਹੇ ਹੋ। ਚਮਚ ਕੱਪ ਦੇ ਵਿੱਚ ਘੁੰਮ ਰਿਹਾ ਹੈ ਤੇ ਤੁਹਾਡੇ ਦਿਮਾਗ ਵਿੱਚ ਚੱਲ ਰਿਹਾ ਹੈ ਕਿ ਇਹ ਬੱਚਾ ਨਿਕੰਮਾ ਹੈ, ਇਸ ਦੇ ਇਸ ਵਾਰ ਪੇਪਰਾਂ ਵਿੱਚ ਨੰਬਰ ਵੀ ਚੰਗੇ ਨਹੀਂ ਆਉਣੇ, ਇਹ ਲੜਾਕਾ ਹੈ, ਬੋਲਣਾ ਇਸ ਨੂੰ ਨਹੀਂ ਆਉਂਦਾ ਢੰਗ ਨਾਲ। ਇਹ ਗੱਲਾਂ ਇੱਕ ਮਾਂ ਸੋਚ ਰਹੀ ਹੈ। ਦਿਮਾਗ ਵਿੱਚ ਬੱਚੇ ਲਈ ਨੈਗੇਟਿਵਿਟੀ ਚੱਲ ਰਹੀ ਹੈ ਤੇ ਚਮਚ ਦੁੱਧ ਵਾਲੇ ਕੱਪ ਵਿੱਚ ਚੱਲ ਰਿਹਾ ਹੈ। ਸਾਰੇ ਹੀ ਧਰਮ ਕਹਿੰਦੇ ਹਨ ਕਿ ਜਦੋਂ ਕੋਈ ਖਾਣ ਵਾਲਾ ਪਦਾਰਥ ਤਿਆਰ ਹੋ ਰਿਹਾ ਹੁੰਦਾ ਹੈ ਤਾਂ ਭਗਵਾਨ ਸਾਕਸ਼ਾਤ ਦੇਖ ਰਿਹਾ ਹੁੰਦਾ ਹੈ ਤੇ ਉਸ ਪਦਾਰਥ ਨੂੰ ਤਿਆਰ ਕਰਨ ਵਾਲੇ ਦੇ ਦਿਮਾਗ ਵਿੱਚ ਜਿਸ ਤਰ੍ਹਾਂ ਦੀ ਐਨਰਜੀ ਚੱਲ ਰਹੀ ਹੁੰਦੀ ਹੈ, ਉਹ ਉਸ ਖਾਣ ਵਾਲੇ ਪਦਾਰਥ ਵਿੱਚ ਪ੍ਰਵੇਸ਼ ਕਰ ਜਾਂਦੀ ਹੈ ਤੇ ਇਸ ਨੂੰ ਖਾਣ ਵਾਲਾ ਬੱਚਾ ਉਸ ਐਨਰਜੀ ਨੂੰ ਧਾਰਨ ਕਰ ਜਾਂਦਾ ਹੈ। ਬੱਚਾ ਜਿੰਨਾ ਮਰਜ਼ੀ ਹੁਸ਼ਿਆਰ ਹੈ, ਇਹ ਨੈਗੇਟਿਵ ਐਨਰਜੀ ਉਸ ਨੂੰ ਪ੍ਰਭਾਵਿਤ ਕਰੇਗੀ ਹੀ ਕਰੇਗੀ।
ਹੁਣ ਆਪਾਂ ਤਾਈ, ਚਾਚੀ ਜਾਂ ਭੂਆ ਦੇ ਕਿਰਦਾਰ ਦੀ ਗੱਲ ਕਰ ਲੈਂਦੇ ਹਾਂ। ਕਈ ਵਾਰ ਕੀ ਹੁੰਦਾ ਹੈ ਕਿ ਕਈ ਬੀਬੀਆਂ ਮਜਬੂਰੀ ਵਸ ਪਰਿਵਾਰ ਦੇ ਕਿਸੇ ਬੱਚੇ ਦੀ ਸੰਭਾਲ ਕਰਦੀਆਂ ਹਨ। ਉਸ ਲਈ ਭੋਜਨ ਬਣਾਉਣ ਮੌਕੇ ਬੁੜਬੁੜ ਕਰਦੀਆਂ ਰਹਿੰਦੀਆਂ ਨੇ, ਭਾਵ ਉਸ ਦੇ ਦਿਲ ਵਿੱਚ ਇੱਕ ਮਜਬੂਰੀ ਹੁੰਦੀ ਹੈ ਤੇ ਬੱਚੇ ਲਈ ਬੁਰਾ ਭਲਾ ਬੋਲਦੀਆਂ ਹੋਈਆਂ ਖਾਣਾ ਤਿਆਰ ਕਰਦੀਆਂ ਨੇ। ਇਸ ਤਰ੍ਹਾਂ ਕਰਨ ਨਾਲ ਬੱਚਾ ਕੋਈ ਭਗਤ ਨਹੀਂ ਬਣੇਗਾ। ਇਸ ਤਰ੍ਹਾਂ ਦਾ ਖਾਣਾ ਖਾ ਕੇ ਬੱਚਾ ਵੀ ਉਸੇ ਹੀ ਤਰ੍ਹਾਂ ਚਿੜਚਿੜਾ ਬਣ ਜਾਵੇਗਾ। ਇਸ ਲਈ ਬੱਚੇ ਲਈ ਕੋਈ ਵੀ ਚੀਜ਼ ਖਾਣ ਦੀ ਬਣਾਉਣ ਸਮੇਂ ਰੱਬ ਦੀ ਬੰਦਗੀ ਜ਼ਰੂਰ ਕਰੋ। ਦਿਲ ਵਿੱਚ ਬੱਚੇ ਲਈ ਚੰਗੇ ਵਿਚਾਰ ਰੱਖ ਕੇ ਹੀ ਖਾਣਾ ਬਣਾਇਆ ਜਾਵੇ ਤਾਂ ਬੱਚਾ ਜਿੰਨਾ ਮਰਜ਼ੀ ਨਲਾਇਕ ਕਿਉਂ ਨਾ ਹੋਵੇ, ਦਿਨੋਂ ਦਿਨ ਲਾਇਕ ਹੁੰਦਾ ਜਾਵੇਗਾ। ਬੱਚੇ ਦੀ ਮਾਂ, ਚਾਚੀ, ਤਾਈ, ਭੂਆ, ਮਾਸੀ, ਜੋ ਵੀ ਔਰਤ ਕਿਸੇ ਵੀ ਬੱਚੇ ਲਈ ਕੋਈ ਖਾਣਾ ਤਿਆਰ ਕਰਦੀ ਹੈ, ਉਸ ਸਮੇਂ ਰਸੋਈ ਘਰ ਦੇ ਵਿੱਚ ਪੂਜਾ ਪਾਠ ਦੀ ਗੱਲ ਹੋਵੇ, ਰੱਬ ਦੇ ਨਾਂ ਦੀ ਗੱਲ ਹੋਵੇ, ਪਰਮਾਤਮਾ ਨੂੰ ਯਾਦ ਕੀਤਾ ਜਾਵੇ ਤੇ ਬੱਚੇ ਪ੍ਰਤੀ ਚੰਗੇ ਵਿਚਾਰ ਰੱਖੇ ਜਾਣ ਤਾਂ ਹੋ ਨਹੀਂ ਸਕਦਾ ਕਿ ਬੱਚੇ ਨਲਾਇਕ ਬਣਨ। ਬੱਚੇ ਇੰਨੇ ਲਾਇਕ ਬਣਨਗੇ, ਇੰਨੇ ਭਗਤ ਬਣਨਗੇ ਕਿ ਉਹਨਾਂ ਬੱਚਿਆਂ ਬਾਰੇ ਉਹਨਾਂ ਦੇ ਦਿਮਾਗ ਦੇ ਵਿੱਚ ਬੁਰਾ ਖਿਆਲ ਕਦੇ ਆ ਹੀ ਨਹੀਂ ਸਕਦਾ। ਇਹ ਗ੍ਰੰਥ ਕਹਿੰਦੇ ਨੇ। ਬੱਚਿਆਂ ਲਈ ਖਾਣਾ ਬਣਾਉਂਦੇ ਸਮੇਂ ਸਿਰਫ ਤੇ ਸਿਰਫ ਧਾਰਮਿਕ ਗੱਲ ਹੀ ਹੋਣੀ ਚਾਹੀਦੀ ਹੈ ਤੇ ਬੱਚਿਆਂ ਦੇ ਪ੍ਰਤੀ ਚੰਗਾ ਵਿਚਾਰ ਹੀ ਹੋਣਾ ਚਾਹੀਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਦੱਸਿਆ। ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।